ड़ हज़ार तोर पाणी विचो आसान छोर सुमी लॻे चा विच पाणी

ਹਾਂਜੀ ਮੇਰਾ ਨਾਮ ਚਰਨਪ੍ਰੀਤ ਸਿੰਘ ਗਾਉਣ ਦਾ ਸ਼ੌਂਕ ਤੇ ਬਚਪਨ ਤੋਂ ਸੀ ਬਸ ਫੈਮਿਲੀ ਦੇ ਜਿੱਦਾਂ ਫਾਦਰ ਸਾਹਿਬ ਕੁਸ਼ਰੀ ਕਰਦੇ ਸੀ ਉਹਨਾਂ ਤੋਂ ਹੀ ਦੇਖ ਕੇ ਘਰ ਦਾ ਮਾਹੌਲ ਏਵੇਂ ਦਾ ਸੀ ਕਿ ਗਾਉਣ ਦਾ ਸ਼ੌਂਕ ਪੈ ਗਿਆ। ਕਿਹੜੀ ਬੰਦੇ ਦਾ ਸ਼ੌਕ ਤੇ ਲਾ ਲਓ ਤੁਸੀਂ ਮੈਂ 4-5 ਸਾਲ ਤੇ ਸਮਥਿੰਗ ਉਦੋਂ ਤੋਂ ਹੀ ਗਾਉਣ ਦਾ ਸ਼ੌਕ ਬਸ ਕਾਲਜ ਕਾਲਜ ਵਿੱਚ ਜਾ ਕੇ ਵੀ ਫੇਮਸ ਬਸ ਐਸੀ ਚੀਜ਼ ਹੀ ਰਹੇ ਕੋਈ ਵੀ ਸੁੰਦਰਤਾ ਦੇ ਬਾਰੇ ਹਾਂਜੀ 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 ਸਕੂਲ ਟਾਈਮ ਵੀ ਕਾਲਜ ਟਾਈਮ ਵੀ ਬਸ ਐਸੀ ਚੀਜ਼ ਚ ਫੇਮਸ ਰਹੇ ਜਿਆਦਾ ਵੀ ਬੱਚੇ ਕਾਉਂਦੇ ਰਹੇ ਇਹਨਾਂ ਦਾ ਮਾਹੌਲ ਹੀ ਜਿੱਦਾਂ ਫੈਮਿਲੀ ਦਾ ਰਿਲੇਸ਼ਨ ਹੁੰਦਾ ਵੀ ਇਹਨਾਂ ਦੀ ਫੈਮਿਲੀ ਚ ਪਾਦਰ ਸਾਹਿਬ ਕਾਉਂਦੇ ਹੀ ਇਹ ਵੀ ਬੇਟਾ ਵੀ ਕਾਉਂਦਾ ਐਦਾਂ ਦਾ ਸਿਸਟਮ ਸੀ ਆਪਣਾ ਪਾਦਰ ਸਾਹਿਬ ਹਾਂਜੀ ਹਾਂਜੀ ਪਰ ਕੀ ਕੀ ਸਮਾਂ ਤੇ ਕੀ ਕੰਮ ਜਰਾਂ ਜਾਦਾ ਆਪਣਾ ਸ਼ੌਂਕ ਜਿੱਦਾਂ ਅੱਛੀ-ਅੱਛੀਆਂ ਚੀਜ਼ਾਂ ਸੁਣਨ ਦਾ ਗਾਉਣ ਦਾ ਬਟਾਲਵੀ ਸਾਹਿਬ ਹੋਵੇ ਸ਼ਿਵ ਕੁਮਾਰ ਬਟਾਲਵੀ ਸੁਚੇਤ ਪਾਤਰ ਅੱਛੀ-ਅੱਛੀਆਂ ਰਚਨਾ ਸੁਣਨ ਦਾ ਸ਼ੌਂਕ ਹੈ ਤੇ ਗਾਉਣ ਦਾ ਸ਼ੌਂਕ ਹੈ ਦਿੱਕੇ ਇਹ ਕੀ ਇਹ ਤਾਂ ਸਿੱਖਿਆ ਸਿੱਖਿਆ ਕਿਸੇ ਕੋਲ ਨਹੀਂ ਨਹੀਂ ਸਿੱਖੇ ਸਪ੍ਰੋਪਰ ਹੀ ਪਹਿਲਾਂ ਸਿੱਖਿਆ ਸ਼ਾਸਤਰੀ ਸੰਗੀਤ ਦੀ ਸਿੱਖਿਆ ਲਈ ਆਪਾਂ ਮੇਰੇ ਉਸਤਾਦ ਜੀ ਨੇ ਉਸਤਾਦ ਜਗਜੀਤ ਸਿੰਘ ਮੈਤੇ ਦਾ ਗੀਤ ਸਿੱਖੇ ਗੁਰਬਾਣੀ ਗੁਰਬਾਣੀ ਵੀ ਗੁਰਬਾਣੀ ਵੀ ਸਿੱਖੀ ਗੀਤ ਗਜ਼ਲ ਕਵਾਲੀ ਇਹ ਸੰਗੀਤ ਦਾ ਸ਼ੈਲੀ ਇਸ ਤਰ੍ਹਾਂ ਦੀ ਸ਼ੈਲੀ ਹੈ ਵੀ ਸੰਗੀਤ ਜੀ ਤੋਂ ਸਿੱਖਦੇ ਆਂ ਇੱਕ ਕਿਤਾਬ ਦੀ ਤਰ੍ਹਾਂ ਮੰਨ ਲਓ ਕਿ ਪੰਜਾਬੀ ਦੇ ਸੀ ਪੰਜਾਬੀ ਸਿੱਖਦੇ ਆਂ ਤੇ ਪੰਜਾਬੀ ਤੋਂ ਬਾਅਦ ਆਪਾਂ ਕੋਈ ਵੀ ਕਿਤਾਬ ਪੜ੍ਹ ਸਕਦੇ ਸੰਗੀਤ ਸ਼ਾਸਤਰੀ ਸੰਗੀਤ ਐਸਾ ਸੰਗੀਤ ਆ ਵੀ ਕੋਈ ਵੀ ਜਦੋਂ ਅਸੀਂ ਸਿੱਖ ਲੈਨੇ ਫਿਰ ਕੋਈ ਵੀ ਚੀਜ਼ ਗਾ ਸਕਦੇ ਗੁਰਬਾਣੀ ਗਾ ਸਕਦੇ ਆਂ ਹਿੰਦੀ ਗਾ ਸਕਦੇ ਕੁਝ ਵੀ ਗਾ ਸਕਦੇ ਆਪਾਂ ਪਰਿਵਾਰ ਦੇ ਕਿਦਾਂ ਸੇ ਇਸ ਗੰਭੀਰ ਪਰਿਵਾਰ ਦਾ ਬਹੁਤ ਸੰਯੋਗੀ ਪਰਿਵਾਰ ਦੇ ਸਦਕਾ ਹੀ ਹੈ ਸਾਰਾ ਕੁਝ ਪਰਿਵਾਰ ਨੇ ਬੜਾ ਸੇ ਜੋਗ ਦਿੱਤਾ ਉਹਨਾਂ ਦੇ ਸਦਕਾ ਹੀ ਜੀ ਇਦਾਂ ਵੀ ਆਇਆ ਕਿ ਦੇ ਪਰਿਵਾਰ ਦੇ ਨਾਲ ਜੇ ਬੋਟੇ ਬੋਟੇ ਕੀ ਆਇਆ ਨਾ ਕਿਸੇ ਮਲ ਦੇ ਹਾਂ ਜੀ ਹਾਂ ਜੀ ਇਦਾਂ ਹੁੰਦਾ ਰਹਿੰਦਾ ਅਕਸਰ ਕੋਈ ਨਾ ਕੋਈ ਇੱਕ ਵਾਰ ਦਾ ਵਾਕਿਆ ਸੀ ਵੀ ਮੈਂ ਪੱਭੀਣਾ ਨਾਲ ਗਿਆ ਉਹਨਾਂ ਦੇ ਫੈਮਿਲੀ ਚ ਜਾਗਰਨ ਸੀ ਕਾਫੀ ਟਾਈਮ ਪੁਰਾਣੀ ਗੱਲ ਸਕੂਲ ਟਾਈਮ ਦੀ ਤੇ ਉਹਨਾਂ ਨੇ બસ ਮੈਨੂੰ ਪਤਾ ਤਾਂ ਵੀ ਪਤਾ ਵੀ ਨਹੀਂ ਸੀ ਮੈਨੂੰ ਅਤਨ ਚੇਤ ਵੀ ਆ ਕੰਮ ਹੁਣਾ ਉਹਨਾਂ ਕਿਹਾ ਵੀ ਕੁਛ ਗਾਉਣਾ on this board ਹੀ ਸਾਰਾ ਕੁਝ ਗਾਇਆ ਚਲੋ ਮਾਲਕ ਦੀ ਕਿਰਪਾ ਨਾਲ ਬੜਾ ਵਧੀਆ ਸਹਿਯੋਗ ਮਿਲਿਆ ਕਿੱਥੇ ਜਾ ਕੇ ਕੰਮ ਕਰਦੇ ਜਾਣਾ ਚਾਹੀਦਾ ਸੀ ਕਿਉਂਕਿ ਫਿਰ ਮੇਰਾ ਪਲਾਨ ਹੀ ਐਕਮਨ ਮੋੜ ਹੀ ਦੇ ਹੀ ਲੋਤਾ ਕਿਹਦੇ ਵੱਲ ਦੇਖ ਬੰਦਾ ਜਿੰਦੇ ਸੀ ਇਹ ਨਹੀਂ ਨਾ ਮੈਂ ਮੋਢੀ ਮਰੇ ਇਹ ਵੀ ਮੈਂ ਅچھے ਸਰੋਤੇ ਚ ਗਿਣਿਆ ਜਾਵਾ ਜਿਵੇਂ ਸਰਤਾਜ ਜੀ ਹੋ ਗਏ ਵੀਰ ਸਿੰਘ ਹੋ ਗਏ ਸੋਲਜਾ ਜ ਮੈਟਰ ਆਪਣਾ ਸਾਰਾ ਉਹਨਾਂ ਦੀ ਤਰ੍ਹਾਂ ਆਪਾਂ ਵੀ ਥੋੜੇ ਦੁਨੀਆ ਚ ਪ੍ਰੇਮ ਭਾਵਨਾ ਇਹ ਉਹਨਾਂ ਦੀ ਸ਼ਾਇਰੀ ਸਾਫ਼ ਸੁਥਰੀ ਹੈ ਤਾਂ ਫੈਮਿਲੀ ਚ ਬਹਿ ਕੇ ਸੁਣ ਸਕਦੇ ਆ ਤੇ ਇਹ ਹੀ ਅੱਜ ਕੱਲ ਦਾ ਮਾਹੌਲ ਹੈ ਵੀ ਜਿਹੜੀ ਚੀਜ਼ ਆਪਾਂ ਫੈਮਿਲੀ ਨਾਲ ਸੁਣ ਸਕੀਓ ਬੈਸਟ ਹੈ ਨੇ ਦੇਖ ਕਿਹੜਾ ਤੁੰਤ ਲੇਖਕ ਮੈਨੂੰ ਸ਼ੇਖਮਾਰ ਬਟਾਲਵੀ ਇਸ ਤੋਂ ਇਲਾਵਾ ਸੁਜੀਤ ਪਾਤਰ ਕੁਝ ਟੱਚ ਅਪ ਉਹਨਾਂ ਦੀ ਵੈਸੇ ਹੀ ਰਚਨਾ ਉਹਨਾਂ ਦੀ ਬਹੁਤ ਅੱਛੀਆਂ ਨੇ ਲੱਗਦਾ ਜਿਵੇਂ ਉਹ ਇਹਨਾਂ ਨੇ ਲਿਖਿਆ ਕੋਈ ਸਾਫ਼ ਜਿਹਾ ਸੀ ਹਾਂ ਸੱਚੀ ਗੱਲ ਹੈ ਜੀ ਵੈਸੇ ਤੇ ਜੇ ਜਿਹੜਾ ਬੰਦਾ ਇਸ ਚੀਜ਼ ਨੂੰ ਪ੍ਰੇਮ ਕਰਦਾ ਫੀਲ ਕਰਦਾ ਉਹਨੂੰ ਤੇ ਦਿਖਦਾ ਜੀ ਸਾਰਾ ਕੁਝ ਉਹ ਇਸ ਰਾਜ ਨੂੰ ਕਾਹਦੇ ਸਮਰਨ ਬਣ ਨਹੀਂ ਹਾਂ ਨਹੀਂ ਮੇਰਾ ਤੇ ਮੈਸੇਜ ਇਹੋ ਹੀ ਆ ਕਿ ਚਲੋ ਜਿਹਾ ਉਹੋ ਜਿਹਾ ਪ੍ਰਮੋਟ ਹੋਣੀ ਚਾਹੀਦੀ ਵੀ ਜਿਹੜੀਆਂ ਘਰ ਬੈਠ ਕੇ ਸੁਣੀਆਂ ਜਾਣ ਆਪਣੇ ਪਰਿਵਾਰ ਕਾਲ ਨੂੰ ਆਡੇ ਬੱਚੇ ਵੀ ਸੁਣਨ ਤੇ ਉਹ ਵੀ ਪ੍ਰਾਉਡ ਫੀਲ ਕਰਨ ਕਿ ਕੁਛ ਚੰਗਾ ਕੰਮ ਕੀਤਾ ਉਹ ਜਿਹੜੀ ਕਿ ਇਹਨੂੰ ਸਿੱਖਿਆ ਮਿਲੇ ਜਿਹੜੇ ਗਾਣੇ ਚ ਕੋਈ ਸਾਨੂੰ ਮਿਲਦਾ ਹੀ ਨਹੀਂ ਕੁਛ ਉਹਦਾ ਗਾਣਾ ਗਾਉਣ ਦਾ ਕੋਈ ਮੋਟਿਵ ਨਹੀਂ ਤੇਰੀ ਦੀਦ ਬਾਜੋਂ ਅੱਖੀਆਂ ਤੇ ਆਈਆਂ ਰਾਜਣਾ ਵੇ ਤੇਰੀ ਦੀਦ ਬਾਜੋਂ ਤੇਰੀ ਦੀਦ ਬਾਜੂ ਅੱਖੀਆਂ ਮੁੱਤਿਆਈਆਂ ਰਾਜਣਾਵੇਂ ਤੇਰੀ ਦੀਦ ਬਾਜੂ ਸਾਥੋਂ ਚੱਲੀਆਂ ਨਹੀਂ ਜਾਂਦੀਆਂ ਚੱਲੀਆਂ ਨਹੀਂ ਜਾਂਦੀਆਂ ਜੁਦਾਈਆਂ ਰਾਜਣਾਵੇਂ ਤੇਰੀ ਦੀਦ ਬਾਜੂ ਓ ਦੀਦ ਬਾਜੂ ਥੀ ਤੇ ਆਇਆ ਰਾਜਣਾ ਵੇ ਤੇਰੀ ਦੀਦ ਬਾਜੋ ਸਾਥੋਂ ਚੱਲੀਆਂ ਨੀ ਜਾਂਦੀਆਂ ਆ ਚੱਲੀਆਂ ਨੀ ਜਾਂਦੀਆਂ ਜੁਦਾਇਆ ਰਾਤ ਲਾਵੇ ਤੇਰੀ ਦੀਦ ਬਾਜੋ ਓ ਦੀਦ ਬਾਜੋ ਕਿਉਂ ਤਰਾਂ ਤੇ ਆਇਆ ਰਾਜਣਾ ਵੇ ਤੇਰੀ ਦੀਦ ਬਾਜੋ ਹਾਏ ਓਏ ਤੇਰੀ ਦੀਦ ਬਾਜੋ ਕਹਿੰਦੀ ਨਾਮ ਕਰਦਾ ਮੇਰਾ ਨਾਮ ਬਾਬਰ ਪ੍ਰਸਿੱਪਾਲ ਸਿੰਘ ਹੈ ਜੀ ਇਹ ਬਚਪਨ ਤੋਂ ਇਹਨਾਂ ਅਹੀ ਵੀ ਕਰਦੇ ਹੁੰਦੇ ਬਲੋਂ ਦਾ ਕੰਮ ਹਾਂ ਜੀ ਤੇ ਸਾਡੇ ਜਿਹੜੇ ਪਾਏ ਪੂਰਨ ਚੱਲਣ ਰਿਹਾ ਹੁਣ ਬਲ ਸਿੱਖਿਆ ਤੋਂ ਹੋਰ ਦੇ ਮਤਬਜੇ ਸਤਾਵ ਨੇ ਮੈਨੂੰ ਕੋ ਸਿੱਖਿਆ ਨਹੀਂ ਮੇਰੇ ਕੋ ਦਿਖਿਆ ਹੀ ਹਰਵਨ ਇਹਨੂੰ ਗੁੰਦਿਆ ਆਪਣੇ ਬੱਚਾ ਨਹੀਂ ਆਪਣੇ ਕੋ ਬਣ ਸਕਦਾ ਜਿਦਾਂ ਹੂੰ ਤੁਹਾਡੇ ਕੋਲ ਵੀ ਇਹਦਾ ਤਿਆਰ ਤੱਕ ਡਾਡੀ ਇਹ ਮਰੇ ਕੀ ਕਰਦੇ ਨੇ ਕਿਦਾਂ ਸਟੇਟ ਆਫ ਸਟੈਂਡ ਕਰਦੇ ਨੇ ਮੈਂ ਵੀ ਹੁੰਦਾ ਤੁਹਾਡੇ ਬੀਚ ਵਿੱਚ ਇਹਦਾ ਸ਼ਮੂਖਿਆ ਬੜਾ ਹੋ ਗਿਆ ਸ਼ਮੂਖਿਆ ਦਾ ਇੰਨਾ ਰਾਇ ਵੀ ਰਾਤ 12 ਮਰੋਸ਼ੀ ਤੱਕ ਭਿਆਦ ਕਰਦਾ ਮੈਂ ਅੱਛਾ ਜੂ ਸ਼ਾਮੀ ਲੱਗਣਾ ਸ਼ੋਕ ਵਜਾ ਮਾਰ ਰੋਟੀ ਕਾਲਾ ਰੋਟੀ ਕਾਲਾ ਰੋਟੀ ਦਾ ਚੇਤਾ ਭੁੱਲ ਜਨਾ ਬਾਈ ਬਹੁਤ ਵਧੀਆ ਲੱਗਣਾ ਜੀ ਬਚਪਨ ਤੋਂ ਲੱਗੀ ਲੱਗਣੀ ਨੂੰ ਗਾਉਂ ਦੇ ਬੇਟਾ ਗੋਣ ਵਾਲੇ ਪਾਸੇ ਦੇ ਕੇ ਉਸ ਨੂੰ ਸੋਚੋ ਇਹ ਮਨ ਦੀ ਸੋਚਾ ਨਹੀਂ ਕੋਈ ਇਹ ਇਹ ਇੱਕ ਕੁਦਰਤੀ ਗੱਲ ਹੁੰਦੀ ਹੈ ਜੀ ਇਹ ਸੰਗੀਤ ਇਹਦਾ ਰੂਹ ਦੀ ਖਰਾਬ ਹੁੰਦੀ ਹੈ ਤੇ ਅੰਦਰੋਂ ਉੱਠਦੀ ਗੱਲ ਹੈ ਜਦੋਂ ਗਉਂਦਾ ਸੰਗੀਤ ਸੁਣਦਾ ਤਾਂ ਮਨ ਜੀ ਖੁਸ਼ੀ ਹੋ ਜਾਂਦੀ ਹੈ ਬੱਲੇ ਬਹੁਤ ਸੋਹਣਾ ਬੜੀਆ ਮੁੰਡਾ ਗਉਂਦਿਆ ਜੀ 2022 ਜੀ ਇਹਦਾ ਇੱਕ ਨਾ ਇਹ ਇਹਦਾ ਸਬਜ਼ਕ ਆਇਆ ਹੈ ਸ਼ਰਮਾ ਮਨਾ ਰਹਾ ਨਾਮ ਅਮਿਤ ਤਾਰੀ 2022 ਵਿੱਚ ਕੋਈ ਬਟਾਲੀ ਜਾਂ ਜੰਮਦੰਤਿਆਂ ਦੇ ਕੋਈ ਗੱزل ਬੋਲੀ ਆ ਉਹਨਾਂ ਸਾਡਾ ਜਿਹੜਾ ਰੂਬ ਬਗ ਬਗ ਹੋ ਗਿਆ ਵੀ ਬਹੁਤ ਸੋਹਣੀ ਗੱزل ਬੋਲੀ ਐ ਇਹਨੂੰ ਤ ਪਰਿਵਾਰ ਵਿੱਚੋਂ ਜਦੋਂ ਬੱਚਾ ਤਰੱਕੀ ਕਰਦਾ ਨਾ ਤੇ ਮਾਪਿਆਂ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਉਹ ਦੱਸ ਨਹੀਂ ਸਕਦੇ ਇਹ ਲਖਸ਼ਾਂ ਦਾ ਵੀ ਕਿਹੜੀ ਕਿਹੜੀ ਗੱਲ ਬੋਲੀ ਇਹ ਜਿਹੜੇ ਕਿੰਨੇ ਵਸਤੇ ਬਹੁਤ ਮਾਣੇ ਖੁਸ਼ੀ ਹੁੰਦੀ ਹੈ ਵੀ ਜਦੋਂ ਬੱਚਾ ਤਰੱਕੀ ਕਰਦੇ ਆ ਚੰਗੇ ਪਾਸੇ ਲੱਗਾ ਨਾਲੇ ਸੰਗੀਤ ਵਿੱਚ ਲੱਗਾ ਸੰਗੀਤ ਤੇ ਗੁਰੂ ਦੀ ਖਰਾਕ ਹੈ ਜਿਹੜੇ ਬੰਦਾ ਸੰਗੀਤ ਸੁਣਦਾ ਨਾ ਉਹਦੇ ਬਾਲੋ ਬਗ ਹੋ ਜਾਂਦਾ ਤੁਹਾਨੂੰ ਪਤਾ ਹੀ ਹੈ ਕਿ ਸੰਗੀਤ ਇੱਕ ਅਗੋਹੀ ਦੀ ਚੀਜ਼ ਹੈ ਬੰਦਾ ਜਿੰਨਾ ਮਰਜੀ ਉਦਾਸ ਹੋਏ ਕੋਈ ਸ਼ਬਦ ਸੁਣ ਲੈ ਗੀਤ ਸੁਣ ਲੈ ਮਨ ਜੁ ਖੁਸ਼ੀ ਵੱਜ ਜਾਂਦੀ ਹੈ ਬੰਦੇ ਦੀ ਇਸਾ ਨੂੰ ਬੜੀ ਖੁਸ਼ੀ ਹੈ ਮੋਢੀ ਬੱਚਾ ਬੜਾ ਚੰਗਾ ਵੀ ਚੱਗੇ ਕੰਮ ਕਰਦੇ ਆ। ਕਿਰੀ ਲਲ ਤੋਂ ਜਲਦੀ ਦੁਨੀਆ ਚੱਲਣ ਦੀ ਹੁਣ ਕੋਈ ਤੁਹਾਡੇ ਨਾਲ ਖਾਣ ਵਾਲ ਦੇ ਲੱਗੜੀ ਰੋਟੀ ਕੇ ਨਾਲ ਆਪਣੇ ਕੰਮ ਨਾਲ ਵਿਹਾਰ ਬਸੇ ਨਾ। 24 ਘੰਟੇ ਬਾਗੀ ਇਦਾਂ ਲੱਗਾ ਹੁੰਦਾ ਵਾ ਆਪਣੇ। ਰਿਆਜ ਕਰਦਾ ਰਹਿੰਦਾ। ਤੇ ਬਾਕੀ ਨੀਂਦ ਰਿਉਂਦੀਆਂ ਨਹੀਂ। ਤਾਂ ਲੇਕਿਨ ਉਦਿਆਂ ਹੀ ਉੱਤਾਰੇ ਗਿਣਨੇ ਪੈਂਦੇ ਨੀਂਦ ਰਹਉਂਦੀਆਂ ਨਹੀਂ ਆਰੇ ਗਿਣਨੇ ਪੈਂਦੇ ਨੀਂਦ ਰਹਉਂਦੀਆਂ ਨਹੀਂ ਹੁਣ ਵਿੱਚ ਉੱਦੇ ਕੇ ਰਹਿੰਦੇ ਅੱਖੀਆਂ ਸੌਂਦੀਆਂ ਨਹੀਂ ਭੋਜਨ ਅੱਖੀਆਂ ਚਾਰ ਤੇ ਸੋਣਾ ਭੁੱਲ ਜਾਂਦਾ ਜਾਵੇ ਜੇ ਪਿਆਰ ਤੇ ਤੋਣਾ ਬੁੱਲ ਜਾਂਦਾ ਉਹ ਜਾਵੇ ਜੇ ਪਿਆਰ ਤੇ ਤੋਣਾ ਬੁੱਲ ਜਾਂਦਾ ਕੀਤੇ ਹੋਣ ਕਰਾਰ ਤੇ ਉਹ ਜਾਵੇ ਜੇ ਪਿਆਰ ਤੇ ਤੋਣਾ ਬੁੱਲ ਜਾਂਦਾ सगम दे मरे सदा सदा तेरा शबाब ले ਸ਼ਬਾਬ ਨੇ ਬੈਠਾ